ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਤੀਜਾ। ਜੋ ਹਰ ਸੇਵਹਿ ਤਿਨ ਬਲ ਜਾਉ, ਤਿਨ ਹਿਰਦੈ ਸਾਚ ਸੱਚਾ ਮੁਖ ਨਾਉ। ਸਾਚੋ ਸਾਚ ਸਮਾਲਿਓ ਦੁਖ ਜਾਏ।
ਸਾਚੋ ਸਾਚ ਸਮਾਲਿਓ, ਇੱਥੇ ਠਮਕ, ਇੱਥੇ ਵਿਸਰਾਮ ਹੈ।
ਸਾਚੋ ਸਾਚ ਸਮਾਲਿਓ ਦੁਖ ਜਾਏ, ਸਾਚੈ ਸ਼ਬਦ ਵਸੈ ਮਨ ਆਏ। ਗੁਰਬਾਣੀ ਸੁਣ ਮੈਲ ਗਵਾਏ, ਸਹਜੇ ਹਰ ਨਾਮ ਮਨ ਵਸਾਏ।
ਸਹਜੇ ਹਰ ਨਾਮ, ਇੱਥੇ ਵਿਸਰਾਮ।
ਸਹਜੇ ਹਰ ਨਾਮ ਮਨ ਵਸਾਏ। ਰਹਾਉ। ਕੂੜ ਕੁਸਤ ਤ੍ਰਿਸ਼ਨਾ ਅਗਨ ਬੁਝਾਏ।
ਕੁਸਤ ਬੋਲਣਾ, ਕੁਸਤ ਨਹੀਂ ਕਹਿਣਾ ਹੈ।
ਅੰਤਰ ਸਾਤ ਸਹਿਜ ਸੁਖ ਪਾਏ। ਗੁਰ ਕੈ ਭਾਣੈ ਚੱਲੈ ਤਾ ਆਪ ਜਾਏ।
ਜਾਏ ਸਿਹਾਰੀ ਨਾਲ ਹੈ।
ਗੁਰ ਕੈ ਭਾਣੈ ਚੱਲੈ ਤਾ ਆਪ ਜਾਏ। ਸਾਚ ਮਹਿਲ ਪਾਏ ਹਰ ਗੁਣ ਗਾਏ। ਨਾ ਸ਼ਬਦ ਬੂਝੈ ਨਾ ਜਾਣੈ ਬਾਣੀ, ਮਨਮੁਖ ਅੰਧੇ ਦੁਖ ਵਿਹਾਣੀ। ਸਤਿਗੁਰ ਭੇਟੇ ਤਾ ਸੁਖ ਪਾਏ, ਹਉਮੈ ਵਿੱਚੋਂ ਠਾਕ ਰਹਾਏ। ਕਿਸਨੋ ਕਹੀਐ ਦਾਤਾ ਇੱਕ ਸੋਏ।
ਸੋਏ।
ਕਿਸਨੋ ਕਹੀਐ ਦਾਤਾ ਇੱਕ ਸੋਏ। ਕਿਰਪਾ ਕਰੇ ਸ਼ਬਦ ਮਿਲਾਵਾ ਹੋਏ। ਮਿਲ ਪ੍ਰੀਤਮ ਸਾਚੇ ਗੁਣ ਗਾਵਾ, ਨਾਨਕ ਸਾਚੇ ਸਾਚਾ ਭਾਵਾ।
ਨਾਨਕ ਪਦ ਤੇ ਵਿਸਰਾਮ। ਨਾਨਕ ਸਾਚੇ ਸਾਚਾ ਭਾਵਾ, ਸਾਚੀ ਪਦ ਤੇ ਯਮਕ ਲਾ ਦੇਣੀ ਹੈ।
ਧਨਾਸਰੀ ਮਹੱਲਾ ਤੀਜਾ। ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ।
ਕੈਸੇ ਹਰ ਪਾਏ।
ਇਹੋ ਮਨ ਮਰੈ ਦਾਰੂ ਜਾਣੈ ਕੋਇ, ਮਨ ਸ਼ਬਦ ਮਰੈ ਬੂਝੈ ਜਨ ਸੋਇ। ਜਿਸਨੂੰ ਬਖਸ਼ੇ ਹਰ ਦੇ ਵਡਿਆਈ, ਗੁਰ ਪ੍ਰਸਾਦ ਵਸੈ ਮਨ ਆਈ। ਰਹਾਉ। ਗੁਰਮੁਖ ਕਰਨੀ ਕਾਰ ਕਮਾਵੈ।
ਹਾਂਜੀ, ਗੁਰਮੁਖ ਕਰਨੀ ਕਾਰ ਕਮਾਵੈ।
ਤਾ ਇਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੈਗਲ ਮਿਕਦਾਰਾ।
ਇਹ ਮੈਂ ਪਾਠ ਉਚਾਰਨ ਕਰਨਾ, ਮੈਂ ਨਹੀਂ ਕਹਿਣਾ। ਮਨ ਮੈਂ ਮਤ ਵੱਖਰਾ ਹੀ ਪਾਠ ਹੈ। ਮੈਗਲ ਮਿਕਦਾਰਾ।
ਗੁਰ ਅੰਕਸ ਮਾਰ ਜੀਵਾਲਣ ਹਾਰਾ।
ਗੁਰ ਅੰਕਸ ਮਾਰ, ਇਥੇ ਵਿਸਰਾਮ, ਜੀਵਾਲਣ ਹਾਰਾ।
ਮਨ ਅਸਾਧ ਸਾਧੈ ਜਨ ਕੋਈ।
ਹਾਂਜੀ, ਮਨ ਅਸਾਧ ਸਾਧੈ ਜਨ ਕੋਈ।
ਅਚਰ ਚਰੈ ਤਾ ਨਿਰਮਲ ਹੋਈ।
ਹਾਂ, ਅਚਰ ਹੀ ਪਾਠ ਉਚਾਰਨ ਕਰਨਾ ਹੈ। ਅਚਰ ਚਰੈ ਤਾ ਨਿਰਮਲ ਹੋਈ।
ਗੁਰਮੁਖ ਇਹੋ ਮਨ ਲਿਆ ਸਵਾਰ।
ਇਹ ਗੁਰਮੁਖ ਪਦ ਤੇ ਵਿਸਰਾਮ ਹੈ।
ਹਉਮੈ ਵਿੱਚੋਂ ਤਜੈ ਵਿਕਾਰ। ਜੋ ਧੁਰ ਰਖਿਆ ਨ ਮੇਲ ਮਿਲਾਏ, ਕਦੇ ਨਾ ਵਿਛੜੈ ਸ਼ਬਦ ਸਮਾਏ। ਆਪਣੀ ਕਲਾ ਆਪੇ ਪ੍ਰਭ ਜਾਣੈ, ਨਾਨਕ ਗੁਰਮੁਖ ਨਾਮ ਪਛਾਣੈ।
ਨਾਨਕ ਗੁਰਮੁਖ ਨਾਮ ਪਛਾਣੈ।
ਨਾਨਕ ਦੇ ਜਮ ਕੇ ਵਿਸਰਾਮ।
ਵਿਸਰਾਮ ਹੈ ਜੀ। ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਇੱਕ ਨੰਨੇ ਕੰਨਾ ਲਾ ਨਾ ਬੋਲਣਾ, ਦੂਜਾ ਨਾ ਉਚਾਰਨ ਕਰਨਾ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਰਹਾਉ। ਮਨਮੁਖ ਭੂਲੇ ਸਭ ਮਰਹਿ ਗਵਾਰ, ਭਵਜਲ ਡੂਬੇ ਨ ਉਰਵਾਰ ਨ ਪਾਰ। ਸਤਿਗੁਰ ਭੇਟੇ ਪੂਰੈ ਭਾਗ, ਸਾਚ ਰਤੇ ਅਹਨਿਸ ਬੈਰਾਗ। ਚਹੁ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰ ਨਾਮ ਸਮਾਣੀ। ਸਿੱਧ ਸਾਧਿਕ ਤਰਸਹਿ ਸਭ ਲੋਏ, ਪੂਰੈ ਭਾਗ ਪ੍ਰਾਪਤ ਹੋਏ। ਸਭ ਕਿਛ ਸਾਚਾ ਸਾਚਾ ਹੈ ਸੋਏ, ਊਤਮ ਬ੍ਰਹਮ ਪਛਾਣੈ ਕੋਏ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ।
ਧਨਾਸਰੀ ਮਹੱਲਾ ਤੀਜਾ। ਨਾਵੈ ਕੀ ਕੀਮਤ ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ।
ਮਿਤ।
ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ।
ਜਿਨ ਇੱਕ ਨਾਮ ਲਿਵ ਲਾਏ।
ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ।
ਹਰ ਨਾਮ ਅਚਰਜ ਪ੍ਰਭ ਆਪ ਸੁਨਾਏ।
ਹਾਂਜੀ, ਇਹ ਵੀ ਚਾਲ ਅਨੁਸਾਰ ਅਚਰਜ ਹੀ ਪਾਠ ਕਰਨਾ ਹੈ।
ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਹੇ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲਏ ਮਿਲਾਏ। ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੈ ਨ ਪਾਵੈ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਾਲਾਹੀ ਸੱਚ ਸੋਈ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨ ਕੋਇ। ਜਿਸ ਸੱਚ ਲਾਏ
ਹਾਂਜੀ, ਤਿਸ ਬਿਨ ਇੱਥੇ ਵਿਸਰਾਮ ਹੈ।
ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਨਕ ਨਾਮ ਸਦਾ ਸੁਖ ਆਗੈ।
ਨਾਮ।
ਰਾਗ ਧਨਾਸਰੀ।
ਧਨਾਸਰੀ।
ਰਾਗ ਧਨਾਸਰੀ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਸਾਰੇ ਬਹੁਤ ਥਾਵਾਂ ਤੇ ਸਾਰਿਆਂ ਤੇ ਧਨਾਸਰੀ ਹੀ ਆਇਆ ਹੈ।
ਧਨਾਸਰੀ ਧਨਾਸਰੀ
ਇਹ ਪਦ ਸੱਸੇ ਦੀ ਸਿਹਾਰੀ ਵੀ ਹੈ। ਧਨਾਸਿਰੀ, ਧਨਾ ਧਨਾ ਸਿਰੀ, ਧਨਾਸਿਰੀ।
ਰਾਗ ਧਨਾਸਰੀ ਮਹੱਲਾ ਤੀਜਾ।
ਧਨਾਸਰੀ।
ਘਰ ਚੌਥਾ।
ਮਿਹਨਤ ਨਾਲ ਸ਼ੁੱਧ ਹੋਵੇਗਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਧਨਾਸਰੀ।
ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹਮ ਭੀਖਕ ਭੀਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ।
ਇਹ ਦਇਆਲ ਨਹੀਂ ਬੋਲਣਾ, ਦੱਦੇ ਦੀਆਂ ਦਲਾਵਾਂ ਦੀਰਘ ਲਾ ਕੇ ਫੇਰ ਬੋਲਣਾ ਹੈ।
ਓਹ ਦਇਆਲ।
ਦਇਆਲ, ਹੋਹ ਦਇਆਲ ਨਾਮ ਦੇਹੁ ਮੰਗਤ ਜਨ ਕਉ।
ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ।
ਇਕੱਠਾ ਹੀ ਬੋਲਣਾ ਹੈ, ਦਇਆਲ।
ਸਦਾ ਰਹੋ ਰੰਗ ਰਾਤਾ, ਹਉ ਬਲਿਹਾਰੈ ਜਾਉ, ਸਾਚੇ ਤੇਰੇ ਨਾਮ ਵਿਟੋ।
ਹਾਂ ਬਲਿਹਾਰੈ ਜਾਉ, ਇੱਥੇ ਵਿਸਰਾਮ। ਸਾਚੇ ਤੇਰੇ ਨਾਮ ਵਿਟਹੁ।
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ। ਰਹਾਉ। ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਹੋਹੁ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਭਨਤ ਨਾਨਕ ਭਰਮ
ਭਨਤ ਨਾਨਕ ਭਰਮ ਪਟ ਖੂਲੇ।
ਭਨਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ।
ਜਿਆਦਾ ਕਸ ਕੇ ਨਹੀਂ, ਪੱਟ ਨਹੀਂ ਕਹਿਣਾ, ਦਰਮਿਆਨਾ ਜਿਹਾ ਬੋਲਣਾ ਹੈ, ਪੱਟ।
ਪਟ।
ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਓ ਮਨ ਮਾਨਿਆ।
ਧਨਾਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਹਰ ਸੇਵਹਿ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਜੋ ਹਰ ਸੇਵਹਿ, ਇੱਥੇ ਠਮਕ, ਸੰਤ ਭਗਤ, ਇੱਥੇ ਵਿਸਰਾਮ, ਤਿਨ ਕੇ ਸਭ ਪਾਪ ਨਿਵਾਰੀ। ਹਮ ਉਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੀ। ਹਰ ਗੁਣ ਕਹਿ ਨਾ ਸਕੋ ਬਨਵਾਰੀ। ਇਹ ਵਿਸਰਾਮ, ਹਰ ਗੁਣ ਕਹਿ ਨਾ ਸਕੋ, ਇੱਥੇ ਵਿਸਰਾਮ ਹੈ, ਬਨਵਾਰੀ। ਹਮ ਪਾਪੀ ਪਾਥਰ ਨੀਰ ਡੁੱਬਤ, ਕਰ ਕਿਰਪਾ ਪਾਖਣ ਹਮ ਤਾਰੀ। ਰਹਾਉ। ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਲਾਗ ਸੰਗਤ ਸਾਧ ਸਵਾਰੀ। ਜਿਉ ਕੰਚਨ ਬੈਸੰਤਰ ਤਾਇਓ, ਮਲ ਕਾਟੀ ਕਟਿਤ ਉਤਾਰੀ। ਇਹ ਮਲ ਕਾਟੀ ਪਾਠ ਇਕੱਠਾ ਹੀ ਹੈ, ਮੈਲ ਨੂੰ ਕੱਟਣ ਵਾਲਾ ਸੁਨਿਆਰ, ਸਰਾਫ। ਜਿਉ ਕੰਚਨ, ਇੱਥੇ ਠਮਕ, ਬੈਸੰਤਰ ਤਾਇਓ, ਇੱਥੇ ਵਿਸਰਾਮ ਹੈ। ਮਲ ਕਾਟੀ, ਇੱਥੇ ਯਮਕ ਲਾ ਕੇ ਬੋਲਣਾ ਹੈ, ਮਲ ਕਾਟੀ ਕਟਿਤ ਉਤਾਰੀ। ਹਰ ਹਰ ਜਪਨ ਜਪਾਉ ਦਿਨ ਰਾਤੀ, ਜਪ ਹਰ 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 ਉਰ ਧਾਰੀ। ਜਪ ਹਰ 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 ਉਰ ਧਾਰੀ। ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੀ। ਹਰ ਹਰ ਅਗਮ ਅਗਾਧ ਬੋਧ, ਅਪਰੰਪਰ ਪੁਰਖ ਅਪਾਰੀ। ਜਨ ਜਨ ਕੋ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ।
ਧਨਾਸਰੀ ਮਹੱਲਾ ਚੌਥਾ। ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੂਖ ਭਰਮ ਭਉ ਭਾਗੀ।
ਤਿਨ ਕਾ ਦੂਖ ਭਰਮ ਭਉ, ਇੱਥੇ ਠਮਕ ਲੱਗ ਜੇਗੀ, ਭਾਗੀ।
ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੂਖ ਭਰਮ ਭਉ ਭਾਗੀ। ਆਪਣੀ ਸੇਵਾ ਆਪ ਕਰਾਈ, ਗੁਰਮਤਿ ਅੰਤਰ ਜਾਗੀ। ਹਰ ਕੈ ਨਾਮ ਰਤਾ ਬੈਰਾਗੀ।
ਰੱਤਾ ਪਦ ਤੇ ਵਿਸਰਾਮ। ਹਰ ਕੈ ਨਾਮ ਰਤਾ ਬੈਰਾਗੀ।
ਹਰ ਹਰ ਕਥਾ ਸੁਣੀ ਮਨ ਭਾਈ।
ਗੁਰਮਤਿ ਹਰ ਲਿਵ ਲਾਗੀ। ਰਹਾਉ। ਸੰਤ ਜਨਾ ਕੀ ਜਾਤ ਹਰ ਸੁਆਮੀ, ਤੁਮ ਠਾਕੁਰ ਹਮ ਸੰਗੀ।
ਹਾਂਜੀ, ਤੁਮ ਮੰਮੇ ਦੇ ਹਲੰਤ ਹੈ, ਤੁਮ ਉਚਾਰਨ ਕਰਨਾ ਹੈ। ਤੁਮ ਠਾਕੁਰ ਹਮ ਸੰਗੀ।
ਜੈਸੀ ਮਤ ਦੇਵਹੁ ਹਰ ਸੁਆਮੀ, ਹਮ ਤੈਸੇ ਬੁਲਗ ਬੁਲਾਗੀ। ਕਿਆ ਹਮ ਕਿਰਮ ਨਾਨ ਨਿਕ ਕੀਰੇ, ਤੁਮ ਤੁਮ ਵੱਡ ਪੁਰਖ ਵਡਾਗੀ।
ਹਾਂ, ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਿਆ ਹਮ ਕਿਰਮ, ਇੱਥੇ ਠਮਕ। ਨਾਨ ਨਿਕ ਕੀਰੇ, ਨਾਨ ਨੰਨੇ ਦੇ ਹਲੰਤ ਹੈ, ਨਾਨ ਨਿਕ ਕੀਰੇ, ਇੱਥੇ ਵਿਸਰਾਮ ਹੈ। ਤੁਮ ਵੱਡ ਪੁਰਖ ਵਡਾਗੀ।
ਤੁਮਰੀ ਗਾਤ ਮਿਤ ਕਹਿ ਨਾ ਸਕੈ ਪ੍ਰਭ।
ਹਾਂਜੀ, ਇਹ ਵੀ ਵਿਸਰਾਮ ਇੱਥੇ ਹੀ ਲਾਉਣਾ ਹੈ। ਤੁਮਰੀ ਗਤ ਮਿਤ ਕਹਿ ਨਾ ਸਕਹਿ ਪ੍ਰਭ।
ਹਮ ਕਿਉ ਕਰ ਮਿਲਹਿ ਅਭਾਗੀ। ਹਰ ਪ੍ਰਭ ਸੁਆਮੀ ਕਿਰਪਾ ਧਾਰਹੁ, ਹਮ ਹਰ ਹਰ ਸੇਵਾ ਲਾਗੀ। ਨਾਨਕ ਦਾਸਨ ਦਾਸ ਕਰਹੁ ਪ੍ਰਭ, ਹਮ ਹਰ ਕਥਾ ਕਥਾਗੀ।
ਨਾਨਕ ਦਾਸਨ ਦਾਸ ਕਰਹੁ ਪ੍ਰਭ, ਇੱਥੇ ਵਿਸਰਾਮ। ਹਮ ਹਰ ਕਥਾ ਕਥਾਗੀ।
ਧਨਾਸਰੀ ਮਹੱਲਾ ਚੌਥਾ। ਹਰ ਕਾ ਸੰਤ ਸਤਿਗੁਰ ਸਤਿਪੁਰਖਾ, ਜੋ ਬੋਲੇ ਹਰ ਹਰ ਬਾਣੀ। ਜੋ ਜੋ ਕਹੈ ਸੁਣੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਹਰ ਕੇ ਸੰਤ ਸੁਨੋ ਜਸ ਕਾਨੀ, ਹਰ ਹਰ ਕਥਾ ਸੁਨੋ ਹਰ ਨਿਮਖ ਪਲ।
ਜੋ ਜੋ ਕਹੈ ਸੁਣੈ ਸੋ ਮੁਕਤਾ। ਚਲੋ ਜੀ, ਉਸ ਤੇ ਹਮ
ਹਰ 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 ਕਥਾ ਸੁਨੋ ਇਕ ਨਿਮਖ ਪਲ, ਸਭ ਕਿਲ ਵਿਖ ਪਾਪ ਲਹਿ ਜਾਨੀ। ਰਹਾਉ। ਐਸਾ ਸੰਤ ਸਾਧ ਜਿਨ ਪਾਇਆ,
ਐਸਾ ਸੰਤ ਸਾਧ, ਇੱਥੇ ਠਮਕ, ਜਿਨ ਪਾਇਆ।
ਤੇ ਵੱਡ ਪੁਰਖ ਵਡਾਨੀ। ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ।
ਵਿਸਰਾਮ ਤੇ ਲੁਕਿਆ ਕਰੋ ਜਾ ਕੇ ਨਾ, ਠਮਕ ਤੇ ਵੀ ਓਨਾ ਹੀ ਰੁਕ ਜਾਂਦਾ।
ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ, ਹਮ ਹਰ ਲੋਚ ਲਚਾਨੀ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ।
ਹਮ ਹਰ ਨਹੀਂ ਕਹਿਣਾ, ਹਮ ਹਰ ਲੋਚ ਲੁਚਾਨੀ।
ਜਿਨ ਜਪਿਓ ਸੇ ਤ੍ਰਿਪਤਾਨੀ।
ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਾਨੀ।
ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ।
ਅੰਮ੍ਰਿਤ, ਮੰਮੇ ਦੀ ਸਿਹਾਰੀ ਲਾ ਕੇ ਰਾਰੇ ਨੂੰ ਅੰਮ੍ਰਿਤ ਬੋਲ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ।
ਸਭ ਲਾਥੀ ਭੂਖ ਭੂਖ ਭੁਖਾਨੀ। ਜਿਸ ਕੇ ਵੱਡੇ ਭਾਗ ਵੱਡ ਉੱਚੇ, ਜਿਨ ਕੇ ਵੱਡੇ ਭਾਗ ਵੱਡ ਉੱਚੇ, ਤਿਨ ਹਰ ਜਪਿਓ ਜਪਾਨੀ।
ਪਿੱਛੇ ਪੰਕਤੀ ਆਈ ਹੈ, ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ ਇੱਥੇ।
ਪੀ ਪੀ ਤੇ ਜੰਮ ਕਰੋ।
ਹਾਂਜੀ, ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ, ਸਵਲਾਥੀ ਭੂਖ ਭੁਖਾਨੀ। ਜਿਨ ਕੇ ਵੱਡੇ ਭਾਗ ਵੱਡ ਉੱਚੇ, ਤੇਨ ਹਰ ਜਪਿਓ ਜਪਾਨੀ।
ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ।
ਤਿੰਨ ਹਰ ਇਕੱਠਾ ਪਾਠ ਨਹੀਂ ਹੈ। ਤਿੰਨ ਹਰ ਸੰਗਤ ਮੇਲ ਪ੍ਰਭ ਸੁਆਮੀ।
ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ।
ਧਨਾਸਰੀ। ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ।
ਹਮ ਅੰਧਲੇ ਅੰਧ।
ਹਾਂਜੀ, ਅੰਧ ਪਦ ਤੇ ਠਮਕ ਹੈ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਅੰਧੁਲੇ ਦੇ ਔਂਕੜ ਵੀ ਉਚਾਰਨ ਕਰਨਾ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ।
ਕਿਉ
ਕਿਉ ਚੱਲ ਹੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ।
ਸਤਿਗੁਰ ਜਮਕ।
ਹਾਂਜੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚੱਲਹੁ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਣਹੁ ਜਨ ਭਾਈ, ਗੁਰ ਸੇਵਿਹੁ ਬੇਗ ਬੇਗਾਲੀ। ਸਤਿਗੁਰ ਸੇਵ ਖਰਚ ਹਰ ਬਾਧਹੁ, ਮਤ ਜਾਣਹੁ ਆਜ ਕੇ ਕਾਲੀ। ਕਾਲੀ ਥੋੜਾ ਜਿਹਾ ਕਸ ਕੇ ਬੋਲ।
ਮਤ ਜਾਣੋ।
ਮਤ ਜਾਣਹੁ ਆਜ ਕੇ ਕਾਲੀ। ਹਰ ਕੇ ਸੰਤ ਜਪਹੁ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਜੇਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। ਹਰ ਹਰ ਜਪਨ ਜਾਪ ਲੋਚ ਲੁਚਾਨੀ।
ਹਰ ਹਰ ਜਪਨ।
ਜਪ, ਹਰ ਹਰ ਜਪਨ ਜਪ ਲੋਚ ਲੁਚਾਨੀ। ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲਹੁ, ਹਮ ਸਾਧ ਜਨਾ ਪਗ ਰਾਲੀ। ਇਹ ਪਗਰਾਲੀ ਪਾਠ ਇਕੱਠਾ ਨਹੀਂ ਕਰਨਾ।
ਜਨ ਨਾਨਕ, ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਸੰਗਤ ਸਾਧ, ਇੱਥੇ ਠਹਿਰਾ ਦੇ ਦੇਣਾ। ਹਰ ਮਿਲਹੁ, ਇੱਥੇ ਵਿਸਰਾਮ। ਹਮ, ਇੱਥੇ ਯਮਕ ਲਾ ਦੇਣੀ ਹੈ। ਸਾਧ ਜਨਾ ਪਗ, ਇੱਥੇ ਠਮਕ ਲਾ ਦੇਣੀ ਹੈ। ਰਾਲੀ।
ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬੇਲਲ ਬੇਲ ਲਾਤੀ।
ਦੋਵੇਂ ਲੱਲੇ ਸ਼ੁੱਧ ਬੋਲਨੇ ਹਨ। ਬੇਲਲ ਬਿਲ ਲਾਤੀ।
ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ, ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ, ਮੁਖ ਦੇਵਹੁ ਹਰ ਨਿਮਖਾਤੀ। ਹਰ ਬਿਨ ਰਹਿ ਨਾ ਸਕੋ ਇਕ ਰਾਤੀ।
ਹਰ ਬਿਨ ਤੇ ਵਿਸਰਾਮ। ਹਰ ਬਿਨ ਰਹਿ ਨਾ ਸਕੋ ਇੱਕ ਰਾਤੀ।
ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ।
ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ।
ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਆਤ ਅਗਾਹ, ਹਮ ਲਹਿ ਨਾ ਸਕਹਿ ਅੰਤ ਮਾਤੀ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਣਹੁ ਆਪਨ ਗਾਤੀ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ।
ਇਹ ਵੀ ਇੱਕ ਨਸ਼ਾ ਹੈ ਬਾਣੀ ਦਾ। ਮਹਾਰਾਜ ਨੇ ਪ੍ਰਮਾਣ ਦੇਖੋ ਕੈਸਾ ਦਿੱਤਾ ਹੈ। ਕਹਿੰਦੇ ਜਿਉ ਬਿਨ ਅਮਲੈ, ਬਿਨ ਅਮਲ ਤੋਂ, ਨਸ਼ੇ ਤੋਂ ਅਮਲੀ ਮਰ ਜਾਈ ਹੈ। ਤੇ ਨਾਮ ਦਾ ਨਸ਼ਾ ਕੈਸਾ? ਕਹਿੰਦੇ ਤਿਉ ਹਰ ਬਿਨ, ਇਵੇਂ ਅਸੀਂ ਵਾਹਿਗੁਰੂ ਦੇ ਨਾਮ ਤੋਂ ਬਗੈਰ ਹਮ ਮਰ ਜਾਤੀ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਆਖਾ ਜੀਵਾ ਵਿਸਰੈ ਮਰ ਜਾਓ।
ਹਰ ਹਰ ਭਗਤ ਬਾਣੀ ਆਤ ਸੋਭਾ, ਹਰ ਜਪਿਓ ਊਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪ ਬਣਾ ਆਪ ਬਣਾਵੈ ਭਾਤੀ। ਨਾਨਕ ਜਨ ਤੁਮਰੀ ਸਰਣਾਈ।
ਨਾਨਕ ਜਨ।
ਨਾਨਕ ਜਾਨ ਤੁਮਰੀ ਸਰਣਾਈ, ਹਰ ਰਾਖਹੁ ਲਾਜ ਭਗਾਤੀ।
ਧਨਾਸਰੀ ਮਹੱਲਾ ਚੌਥਾ। ਕਲ ਯੁਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟਹਿ ਹਮ ਛੁਟਕਾਕੀ। ਹਰ ਹਰ ਜਪ ਬੇੜੀ ਹਰ ਤੁਲਹਾ।
ਹਾਂਜੀ, ਹਰ ਹਰ ਜਪ ਬੇੜੀ ਹਰ ਤੁਲਹਾ।
ਹਰ ਜਪਿਓ ਤਰੈ ਤਰਾਕੀ।
ਹਰ ਜੀ ਲਾਜ ਰਖੋ ਜਨ।
ਹਰ ਜੀ ਲਾਜ ਰਖੋ ਹਰ ਜਨ ਕੀ। ਹਰ ਹਰ ਜਪਨ ਜਪਾਵਹੁ ਆਪਣਾ।
ਹਰ ਜੀ, ਇੱਥੇ ਵਿਸਰਾਮ। ਲਾਜ ਰੱਖੋ ਹਰ ਜਨ ਕੀ।
ਹਰ ਹਰ ਜਪਨ ਜਪਾਵਹੁ ਆਪਣਾ, ਹਮ ਮਾਗੀ ਭਗਤ ਇਕਾਕੀ।
ਹਮ ਹਮ ਤੇ ਵੀ ਹਮ ਮਾਗੀ।
ਰਹਾਉ।
ਹਮ ਮਾਗੀ ਭਗਤ ਇਕਾਕੀ।
ਹਰ ਕੇ ਸੇਵਕ ਸੇ ਹਰ ਪਿਆਰੇ, ਜਿਨ ਜਪਿਓ ਹਰ ਬਚਨਾਕੀ। ਲੇਖਾ ਚਿੱਤਰ ਗੁਪਤ ਜੋ ਲਿਖਿਆ।
ਚਿੱਤਰ।
ਲੇਖਾ ਚਿੱਤਰ ਗੁਪਤ ਜੋ ਲਿਖਿਆ।
ਚਿੱਤਰਗੁਪਤ ਇਕੱਠਾ ਹੀ ਪਾਠ ਹੈ ਸੰਬੰਧਕ। ਲੇਖਾ ਚਿੱਤਰਗੁਪਤ ਜੋ ਲਿਖਿਆ।
ਸਭ ਛੂਟੀ ਜਮ ਕੀ ਬਾਕੀ। ਹਰ ਕੇ ਸੰਤ ਜਪਿਓ ਮਨ ਹਰ ਹਰ, ਲਗ ਸੰਗਤ ਸਾਧ ਜਨਾ ਕੀ।
ਹਰ ਕੇ ਸੰਤ ਜਪਿਓ ਮਨ ਹਰ ਹਰ, ਇੱਥੇ ਵਿਸਰਾਮ। ਲਗ ਸੰਗਤ ਸਾਧ ਜਨਾ ਕੀ।
ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਈ।
ਬੁਝਾਨੀ ਪਾਠ ਹੈ।
ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ, ਸਿਵ ਸਿਵ ਚਰਿਓ
ਹਾਂਜੀ।
ਚੰਦ ਚੰਦਾਕੀ।
ਹਾਂ, ਸੇਵ ਚਰਿਓ ਚੰਦ ਚੰਦਾਕੀ।
ਤੁਮ ਵੱਡ ਪੁਰਖ ਵੱਡ ਅਗਮ ਅਗੋਚਰ, ਤੁਮ ਆਪੇ ਆਪ ਅਪਾਕੀ। ਜਨ ਨਾਨਕ ਕੋ ਪ੍ਰਭ ਕਿਰਪਾ ਕੀਜੈ, ਕਰ ਦਾਸਨ ਦਾਸ ਦਸਾਕੀ।
ਕਰ ਦਾਸਨ ਦਾਸ ਦਸਾਕੀ। ਧਨਾਸਰੀ ਮਹੱਲਾ ਚੌਥਾ ਘਰ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਰ ਧਾਰ ਵਿਚਾਰ ਮੁਰਾਰ ਰਾਮੋ ਰਾਮ, ਮਨ ਮੋਹਨ ਨਾਮ ਜਪੀਨੇ। ਰਮ ਕਸ ਕੇ ਨਹੀਂ ਬੋਲ ਦੇਣਾ, ਰਾਮ ਪੋਲਾ ਹੀ ਬੋਲਣਾ। ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ, ਗੁਰ ਪੂਰੈ ਪ੍ਰਗਟ ਕਰ ਦੀਨੇ। RAM ਪਾਰਸ ਚੰਦਨ, ਹਮ ਕਾਸਟ ਲੋਸਟ। RAM ਪਦ ਤੇ ਯਮਕ ਲਾ ਦੇਣੀ ਹੈ। RAM ਪਾਰਸ ਚੰਦਨ, ਇੱਥੇ ਵਿਸਰਾਮ। ਹਮ ਇੱਥੇ ਯਮਕ ਲਾ ਦੇਣੀ ਹੈ। ਕਾਸਟ ਲੋਸਟ, RAM ਤਾਂ ਹੈ ਪਾਰਸ ਤੇ ਚੰਦਨ ਵਰਗੇ ਵਾਹਿਗੁਰੂ, ਅਸੀਂ ਆ ਲੱਕੜ ਤੇ ਲੋਹੇ ਵਰਗੇ। ਹਰ ਸੰਗ ਹਰੀ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਰਹਾਉ। ਹਰ ਇੱਥੇ ਯਮਕ ਲਾ ਦੇਣੀ ਹੈ, ਕੰਚਨ ਚੰਦਨ ਕੀਨੇ। ਰਹਾਉ। ਨਵ ਛੇ ਖਾਟ ਬੋਲਹਿ ਮੁਖ ਆਗਰ, ਮੇਰਾ ਹਰ ਪ੍ਰਭ ਏਵ ਨ ਪਤੀਨੇ। ਇਹ ਸਾਰੇ ਵੱਖਰੇ ਪਦ ਬੋਲਨੇ ਹਨ। ਨਵ ਛੇ ਖਾਟ, ਖਟ ਬੋਲਾ ਹੀ, ਖੱਟ ਨਹੀਂ ਕਹਿਣਾ। ਬੋਲੇ ਮੁਖ ਆਗਰ, ਇੱਥੇ ਵਿਸਰਾਮ। ਮੇਰਾ ਹਰ ਪ੍ਰਭ ਇਵ ਨ ਪਤੀਨੇ। ਜਨ ਨਾਨਕ ਹਰ ਹਿਰਦੈ ਸਾਧ ਧਿਆਵਹੁ, ਇਉ ਹਰ ਪ੍ਰਭ ਮੇਰਾ ਭੀਨੇ।
ਧਨਾਸਰੀ ਮਹੱਲਾ ਚੌਥਾ। ਗੁਣ ਕਹ ਹਰ ਲਹੋ ਕਰ ਸੇਵਾ ਸਤਿਗੁਰ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਣ ਕਹੋ, ਇਥੇ ਠਮਕ, ਹਰ ਲਹੋ ਕਰ ਸੇਵਾ ਸਤਗੁਰ, ਇੱਥੇ ਵਿਸਰਾਮ ਹੈ।
ਇਵ ਹਰ ਹਰ ਨਾਮ ਧਿਆਈ।
ਇਵ ਪਦ ਤੇ ਯਮਕ ਲਾ ਦੇਣੀ ਹੈ। ਇਵ ਹਰ ਹਰ ਨਾਮ ਧਿਆਈ।
ਹਰ ਦਰਗਹਿ ਭਾਵਹਿ ਫੇਰ ਜਨਮ ਨ ਆਵਹਿ, ਹਰ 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 ਜੋਤ ਸਮਾਈ।
ਹਾਂਜੀ, ਹਰ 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 ਜੋਤ ਸਮਾਈ।
ਜਪ ਮਨ ਨਾਮ ਹਰੀ ਹੋਹਿ ਸਰਬ ਸੁਖੀ।
ਜਪ ਮਨ ਨਾਮ ਹਰੀ, ਇੱਥੇ ਵਿਸਰਾਮ ਹੈ। ਹੋਹਿ ਸਰਬ ਸੁਖੀ।
ਹਰ ਜਸ ਊਚ ਸਭਨਾ ਤੇ ਊਪਰ, ਹਰ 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 ਸੇਵ ਛਡਾਈ। ਰਹਾਉ। ਹਰ ਕਿਰਪਾ ਨਿਧ ਕੀਨੀ ਗੁਰ ਭਗਤ ਹਰ ਦੀਨੀ।
ਹਾਂਜੀ, ਗੁਰ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਰਾਰੇ ਨੂੰ ਸਿਹਾਰੀ ਹੈ। ਹਰ ਕਿਰਪਾ ਨਿਧ ਕੀਨੀ, ਗੁਰ ਭਗਤ ਹਰ ਦੀਨੀ।
ਤਬ ਹਰ ਸਿਉ ਪ੍ਰੀਤ ਬਨ ਆਈ।
ਬਨ ਆਈ।
ਤਬ ਹਰ ਸਿਉ ਪ੍ਰੀਤ ਬਨ ਆਈ, ਬਹੁ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ। ਨਾਨਕ ਹਰ ਭਏ ਹੈ ਸਖਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।